ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਅੱਜ ਅਚਾਨਕ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਜਿਸ ਕਾਰਨ ਰਾਵੀ ਦਰਿਆ ਤੋਂ ਪਾਰ ਵਸਦੇ ਸੱਤ ਪਿੰਡਾਂ ਦਾ ਸੰਪਰਕ ਦੇਸ਼ ਨਾਲੋਂ ਪੂਰੀ ਤਰ੍ਹਾਂ ਟੁੱਟ ਗਿਆ ਹੈ। ਦੱਸਦੇ ਕਿ ਰਾਵੀ ਦਰਿਆ ਤੋਂ ਆਰ-ਪਾਰ ਜਾਣ ਲਈ ਵਰਤਣ ਜਾਣ ਵਾਲੀ ਕਿਸ਼ਤੀ ਵੀ ਬਿਲਕੁਲ ਬੰਦ ਕਰ ਦਿੱਤੀ ਗਈ ਹੈ, ਕਿਉਂਕਿ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵਧਿਆ ਹੋਇਆ ਹੈ ਕਿ ਕਿਸ਼ਤੀ ਦਾ ਚੱਲਣਾ ਉੱਥੇ ਮੁਸ਼ਕਲ ਬਣਿਆ ਹੈ। ਉਧਰ ਕਿਸ਼ਤੀ ਨਾ ਚੱਲਣ ਕਾਰਨ ਆਰ ਦੇ ਲੋਕ ਪਾਰ ਨਹੀਂ ਜਾ ਸਕਦੇ, ਪਾਰ ਦੇ ਲੋਕ ਆਰ ਨਹੀਂ ਜਾ ਸਕਦੇ। ਲੋਕ ਫਸੇ ਹੋਏ ਨੇ ਤੇ ਨੌਕਰੀਆਂ ਕਰਦੇ ਲੋਕ, ਸਕੂਲ ਜਾਂਦੇ ਬੱਚਿਆਂ ਤੇ ਕੰਮ ਤੇ ਜਾਣ ਵਾਲੇ ਲੋਕ ਕਿਸ਼ਤੀ ਨਾ ਚੱਲਣ ਕਾਰਨ ਵਾਪਸ ਮੁੜ ਗਏ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਦੇਖਣ ਨੂੰ ਮਿਲਿਆ। ਉਧਰ ਸੜਕ ਕਿਨਾਰੇ ਖੜੇ ਲੋਕਾਂ ਦੇ ਦਾ ਕਹਿਣਾ ਹੈ ਕਿ ਆਜ਼ਾਦੀ ਦੇ ਕਰੀਬ ਅੱਠ ਦਹਾਕੇ ਹੋਣ ਵਾਲੇ ਨੇ, ਪਰ ਉਹ ਅਜੇ ਵੀ ਗੁਲਾਮੀ ਜਿਹੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਏ ਪਏ ਨੇ। ਇਹਨਾਂ ਦਿਨਾਂ ਵਿੱਚ ਭਾਰਤ ਦੇ ਲੋਕਾਂ ਲਈ ਨਾ ਤਾਂ ਕੋਈ ਮੈਡੀਕਲ ਸੁਵਿਧਾ ਉੱਥੇ ਉਪਲਬਧ ਹੁੰਦੀ ਹੈ ਤੇ ਨਾ ਹੀ ਖਾਣ ਪੀਣ ਦੇ ਪੂਰੇ ਸਾਧਨ ਨੇ। ਲੋਕਾਂ ਨੇ ਕਿਹਾ ਕਿ ਬੀਤੇ ਸਮੇਂ ਦੌਰਾਨ ਗੁੱਸੇ 'ਚ ਆਏ ਇਹਨਾਂ ਸੱਤ ਪਿੰਡਾਂ ਦੇ ਲੋਕਾਂ ਵੱਲੋਂ ਸਰਕਾਰ ਅੱਗੇ ਮੰਗ ਰੱਖੀ ਗਈ ਸੀ ਕਿ ਉਹ ਲੋਕਾਂ ਲਈ ਪੱਕਾ ਪੁਲ ਤਿਆਰ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਪਾਕਿਸਤਾਨ ਦੇ ਨਾਲ ਜੋੜ ਦਿੱਤਾ ਜਾਵੇ। ਇੱਥੇ ਇਹ ਵੀ ਦੱਸਣਯੋਗ ਹੈ ਕਿ ਵਿਧਾਨ ਸਭਾ ਚੋਣਾਂ 'ਚ ਇਹਨਾਂ ਲੋਕਾਂ ਵੱਲੋਂ ਚੋਣਾਂ ਦਾ ਮੁਕੰਮਲ ਬਾਈਕਾਟ ਵੀ ਕੀਤਾ ਗਿਆ ਸੀ, ਪਰ ਮੌਕੇ ਤੇ ਪਹੁੰਚੇ ਡੀਸੀ ਗੁਰਦਾਸਪੁਰ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਜਲਦ ਹੀ ਪੁਲ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਕਿ ਇਹਨਾਂ ਪਿੰਡਾਂ 'ਚ ਮਹਿਜ਼ ਕੁਝ ਵੋਟਾਂ ਹੀ ਪੋਲ ਹੋਈਆਂ ਸੀ। ਲੋਕਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਦਾ ਤੁਰੰਤ ਹੱਲ ਕਰੇ, ਕਿਉਂਕਿ ਇਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਬਹੁਤ ਔਖੀ ਬਤੀਤ ਹੋ ਰਹੀ ਹੈ।
ਸਰ, ਬਹੁਤ ਦਿੱਕਤ ਆ ਰਹੀ ਹੈ, ਇੰਨੀ ਕੁ ਦਿੱਕਤ ਹੈ ਮਾੜੀ ਕਿ ਅਸੀਂ ਸਵੇਰ ਦੇ ਛੇ ਵਜੇ ਦੇ ਇੱਥੇ ਆ ਕੇ ਰੁਕ ਗਏ ਸੀ, ਜਿਹੜਾ ਕਿ ਸਵੇਰੇ ਸੱਤ ਵਜੇ ਪਹਿਲਾਂ ਇੱਥੋਂ ਯਾਨੀ ਕਿ ਕਿਸ਼ਤੀ ਸੱਤ ਵਜੇ ਇੱਥੋਂ ਤੋਰ ਦਿੱਤੀ ਜਾਂਦੀ ਹੈ। ਉਹ ਤੋਂ ਬਾਅਦ ਅਸੀਂ ਸਵੇਰੇ ਛੇ ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸ਼ਤੀ ਨਹੀਂ ਪਈ। ਅਤੇ ਜਿਹੜਾ ਹਾਂਜੀ।
ਪਰਿਵਾਰ ਫਿਰ ਪਾਰ ਹੀ ਹੈ ਜੀ? ਤੇ ਜੇ ਉਹਨਾਂ ਨੂੰ ਕੋਈ ਲੋੜ ਪੈ ਜੇ ਉਧਰ ਤੇ ਫਿਰ ਤੁਹਾਡਾ ਕਿੱਦਾਂ ਇੱਧਰ?
ਸਰ, ਕੋਈ ਪ੍ਰਬੰਧ ਨਹੀਂ ਹੈ ਕੋਈ ਵੀ। ਸਰ, ਮੇਰਾ ਦੋ ਹਜ਼ਾਰ ਸਤਾਰਾਂ 'ਚ ਵਿਆਹ ਹੋਇਆ ਸੀ, ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਮੇਰੀ ਜਦੋਂ ਮੇਰੀ ਬਰਾਤ ਸੀ ਉਸ ਦਿਨ ਇਹ ਪੁਲ ਬਣਿਆ ਸੀ, ਸਿਆਲ ਦੇ ਦਿਨ ਹੀ, ਅਤੇ ਉਹ ਪੁਲ ਬਣਿਆ ਹੋਇਆ ਸੀ ਅਤੇ ਪੁਲ ਪਾਣੀ ਕਾਰਨ ਆਉਣ ਕਰ ਪਿੱਛੋਂ ਉੱਧਰੋਂ ਵੀ ਰੈਂਪ ਰੁੜ ਗਿਆ, ਇੱਧਰੋਂ ਵੀ ਰੁੜ ਗਿਆ, ਵਿਚਕਾਰ ਪੁਲ ਚੱਲ ਗਿਆ।
ਤੇ ਪ੍ਰਸ਼ਾਸਨ
ਅਤੇ ਮੈਂ ਜਿੰਨੀ ਵੀ ਸ਼ੋਪਿੰਗ ਜਿਹੜੇ ਵੀ ਮੇਰੇ ਹਲਵਾਈ ਸਰ ਵਾਪਸ ਚੱਲ ਗਏ, ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ਅਤੇ ਉਹ ਮੈਂ ਹਲਵਾਈ ਵਾਪਸ ਭੇਜਤੇ ਸੀ। ਉਸ ਤੋਂ ਬਾਅਦ ਨਾ ਮੇਰਾ ਹਾਲੇ ਤੱਕ ਘੋੜੀ ਚੜਾਵਾ ਹੋਇਆ ਦਾ, ਬਿਨਾਂ ਘੋੜੀ ਚੜਾਵੇ ਤੋਂ ਮੇਰਾ ਵਿਆਹ ਹੋਇਆ ਦਾ। ਇੰਨਾ ਕੁ ਤੰਗ ਹੈ ਮੈਨੂੰ ਤੋਂ ਜਦੋਂ ਦਾ ਮੇਰਾ ਵਿਆਹ ਹੋਇਆ ਦਾ ਜੀ, ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਹੈ ਇੱਥੇ ਜੀ। ਅਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਕਿ ਸਾਡਾ ਇੱਥੇ ਕੋਈ ਪੁਖਤਾ ਪ੍ਰਬੰਧ ਕੀਤਾ ਜਾਏ।
ਸਾਡੇ ਪੱਕੇ ਪੁਲ ਦਾ ਮੁੱਦਾ ਚੁਕੋਏ ਦਾ, ਉਹ ਕਹਿੰਦੇ ਵੀ ਇਹ ਬਰਸਾਤ ਤੋਂ ਬਾਅਦ ਤੁਹਾਡਾ ਪੁਲ ਪ- ਬਣਿਆ ਜਾਏਗਾ, ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ, ਨਾ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਪਏ ਆ, ਨਾ ਕੋਈ ਟੈਂਡਰ ਹੋਇਆ, ਨਾ ਕੁਛ ਹੋਇਆ। ਸਾਡੀ ਉਹ ਉੱਥੋਂ ਸੜਕ ਹੈ ਜੀ, ਮੇਰੇ ਖਿਆਲ ਅੱਧਾ ਕਿਲੋਮੀਟਰ ਸੜਕ ਹੈ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਹੈ, ਅੱਧੀ ਟੱਟ ਚੁੱਕੀ ਹੈ। ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ, ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ। ਸਾਡੀ ਇੰਨੀ ਕੁ ਮਾੜੀ ਹਾਲਾਤ ਆ, ਉਹ ਜੇ ਉਹ ਸੜਕ ਬੰਦ ਅ, ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੇ ਸਾਡਾ ਲਾਂਘਾ ਵੀ ਉੱਥੋਂ ਬੰਦ ਹੋ ਸਕਦਾ ਜੀ।
ਕੀ ਮੰਗ ਕੀ ਹੈ ਸਰਕਾਰ?
ਮੰਗ ਕੋ ਇਹੋ ਹੀ ਹੈ ਕਿ ਸਾਡਾ ਜਦ ਪੁਖਤਾ ਪ੍ਰਬੰਧ ਕੀਤਾ, ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏਦਾ ਉਹਨੂੰ ਬਣਾਇਆ ਜਾਏ, ਜਲਦ ਤੋਂ ਜਲਦ ਕੰਮ ਉਹਦਾ ਲਾਇਆ ਜਾਏ।
ਆਪਾਂ ਰਾਜ ਕੁਮਾਰ, ਪਿੰਡ ਭਰਿਆਲ ਦੇ ਰਹਿਣ ਵਾਲੇ ਆ ਤੇ ਲੋਕ ਭਲਾਈ ਇਨਸਾਫ ਵਾਲੀ ਸੁਸਾਇਟੀ ਦੇ ਮੈਂਬਰ ਆ। ਤੇ ਆਪਣੇ ਨਾਲ ਇਹੋ ਹੀ ਹਰ ਸਾਲ ਇਸ ਤਰ੍ਹਾਂ ਹੀ ਟਾਪੂ ਬਣਿਆ ਜਾਂਦਾ ਜੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਆਪਾਂ ਤੇ ਸਾਡੇ ਵਾਸਤੇ ਦੇਸ਼ ਆਜ਼ਾਦ ਥੋੜ੍ਹਾ ਕੋਈ ਹੋਇਆ, ਅਸੀਂ ਤੇ ਗੁਲਾਮ 'ਚ ਹੀ ਆ ਜੀ। ਸਵੇਰ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਿਆ ਕਿ ਕਈਆਂ ਦੁੱਧ ਪਾ ਟਪਾਉਣਾ ਸੀ, ਉਹਦਾ ਦੁੱਧ ਉੱਥੇ ਪਾਰ ਖਰਾਬ ਹੋ ਗਿਆ। ਜਿਹੜਾ ਇੱਧਰ ਕੋਈ ਕੰਮ, ਟੀਚਰ ਵੀ ਆਏ ਸੀ, ਟੀਚਰ ਵੀ ਵਾਪਸ ਹੋ ਗਏ ਨਾ। ਉਹਨਾਂ ਨੂੰ ਹੁਣ ਇੰਨੇ ਪਾਣੀ 'ਚ ਕਿਹਨੇ ਜਾਣ ਜਾਂਦਾ, ਕੋਈ ਰਿਸਕ ਲੈਂਦਾ? ਅਸੀਂ ਵੀ ਦੇਖੇ ਕਰਨੇ ਹੁਣ, ਜੇ ਨਹੀਂ ਪਾਉਂਦੇ ਘੰਟੇ ਤੱਕ ਤੇ ਆਪਾਂ ਵੀ ਵਾਪਸ ਹੋ ਜਾਣਾ ਇੱਧਰ ਨੂੰ।
ਤੁਸੀਂ ਕਿੱਧਰ ਪਾਰ ਜਾਣਾ?
ਹਾਂਜੀ ਹਾਂਜੀ, ਪਾਰ ਹੀ ਅਪ ਡਾਊਨ ਡੇਲੀ ਹੋ ਜਾਂਦਾ ਜੀ, ਖੇਤੀਬਾੜੀ ਸਾਰੀ ਪਾਰ ਆ।
ਕਦੋਂ ਕਦੋਂ ਕਿੱਦਾਂ ਪਤਾ ਲੱਗਾ ਵੀ ਪਾਣੀ ਵਗ ਗਿਆ?
ਨਹੀਂ, ਅਸੀਂ ਰੋਜ਼ਾਨਾ ਆਈਦਾ ਸਵੇਰੇ ਸਾਢੇ ਛੇ ਵਜੇ, ਸੱਤ ਵਜੇ। ਜਦੋਂ ਆਇਆ ਪਾਣੀ ਅੱਗੇ ਵਧਿਆ ਸੀ ਤੇ ਹੁਣ ਇੰਨਾ ਹੁਣ ਤਾਂ ਥੋੜ੍ਹਾ ਫਰਕ ਪੈ ਗਿਆ। ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇੰਨਾ ਰਿਸਕ ਲੈਂਦੇ ਨਾ ਮੁਲਾਜ਼ਮ, ਕੋਈ ਹਾਦਸਾ ਵੀ ਹੋ ਸਕਦਾ ਜੀ।
ਨਰਿੰਦਰ ਸਿੰਘ ਸਰ।
ਨਰਿੰਦਰ ਸਿੰਘ ਜੀ, ਕੀ ਕੰਮ ਕਰਦੇ ਹੋ?
ਸਰ, ਕਿਸ਼ਤੀ ਚਲਾਉਣਾ ਸਰ।
ਕਿਸ਼ਤੀ ਮਲਾਹ ਹੋ ਇੱਥੇ ਹੈ ਨਾ?
ਹਾਂਜੀ ਜੀ ਹਾਂ।
ਤੇ ਕੀ ਦਿੱਕਤ ਆਈ ਹੈ ਅੱਜ ਇਹ ਜਿਹੜੇ ਲੋਕ ਇੱਥੇ ਵੇਟ ਕਰ ਰਹੇ ਨੇ ਅੱਜ ਸਵੇਰ ਤੋਂ, ਕੀ ਦਿੱਕਤ ਆਈ ਹੈ?
ਦੇਖਦੇ ਸਰ, ਸਵੇਰੇ ਪਾਣੀ ਬੜਾ ਹੈ, ਬੜੀ ਵਾਹੀ ਕੱਪੜ ਪੈਣ ਡਈ, ਫਲ ਪੈਣ ਡਈ ਸਰ।
ਪਾਣੀ ਵੱਧ ਗਿਆ ਜੀ?
ਹਾਂਜੀ, ਪਾਣੀ ਵੱਧ ਗਿਆ ਬਹੁਤ, ਮਤਲਬ ਉਹ ਲਹਿਰ ਪੈਣ ਡਈ, ਫਲ ਦੀ ਪੈਂਦੀ ਹੈ, ਬਹੁਤ ਪੈ ਰਹੀ।
ਠੀਕ ਹੈ ਜੀ।
ਤੇ ਕਿਸ਼ਤੀ ਤਾਂ ਨਹੀਂ ਚਲੀ ਸਰ। ਹੁਣ ਥੋੜ੍ਹਾ ਪਾਣੀ ਦਾ ਵਹਾਅ ਥੋੜ੍ਹਾ ਕਮ ਹੋ ਗਿਆ ਤੇ ਲੋਕੀ ਮੁੜ ਗਏ ਬਾਹਰ, ਤੇ ਹੁਣ ਮੈਂ ਸੁਣਿਆ ਕਿਸ਼ਤੀ ਚਲਾ ਚਲਾ ਲੈਂਦੇ ਹਾਂ, ਮਤਲਬ ਜਿਹੜੇ ਲੋਕ ਰੁਕੇ ਆ।
ਤੇ ਜੇ ਅਜਿਹੇ ਦੇ ਵਿੱਚ ਮਲਾਹ ਸਾਹਿਬ, ਜੇ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈ ਜਾਂਦੀ ਆ ਜਾਂ ਬੱਚੇ ਸਕੂਲ ਵਾਲੇ ਨੇ ਜਾਂ ਕੁਝ ਹੋਰ ਕਿਸੇ ਨੂੰ ਦਿੱਕਤ ਆ ਜਾਂਦੀ ਆ, ਤੇ ਉਹਨਾਂ ਦਾ ਆਉਣਾ ਜਾਣਾ ਫਿਰ ਕਿੱਦਾਂ ਹੁੰਦਾ ਇੱਧਰ?
ਸਭ ਮੁਸ਼ਕਲ ਹੋ ਜਾਂਦੀ ਫਿਰ।
ਮੁਸ਼ਕਲ ਆ ਜੀ?
ਹਾਂਜੀ, ਮੁਸ਼ਕਲ।
ਮਤਲਬ ਨਹੀਂ ਆਇਆ ਜਾਂਦਾ?
ਨਹੀਂ ਆਉਂਦਾ ਸਰ।
ਨਹੀਂ ਆਇਆ।
ਤੇ ਦਰਿਆ ਦੇ ਵਿੱਚ ਜਿਹੜਾ ਪਾਣੀ ਵਗ ਗਿਆ, ਕੀ ਕਹਿਣਾ ਚਾਹੁੰਦੇ ਹੋ?
ਕੰਨਿਆ ਦੇਵੀ। ਕਹਿਣਾ ਇਹੋ ਚਾਹੁੰਦੇ ਹਾਂ ਵੀ ਸਾਨੂੰ ਮੁਸ਼ਕਲਾਂ ਬਹੁਤ ਨੇ, ਸਾਡਾ ਪੁਲ ਬਣਾਇਆ ਜਾਏ, ਸਾਡੀ ਇਹੋ ਸਮੱਸਿਆ ਹੈ। ਹੋਰ ਤਾਂ ਇੱਦਾਂ ਕੁਛ ਕਹਿੰਦੇ ਨਹੀਂ। ਜਦੋਂ ਵੀ ਮੀਡੀਆ ਵਾਲੇ ਵੀ ਆਉਣ ਜਾਂ ਡੀ ਸੀ ਵੀ ਆਏ, ਤਦ ਵੀ ਅਸੀਂ ਉਹ ਗੱਲ ਕਹਿੰਦੇ ਹਾਂ ਵੀ ਸਾਨੂੰ ਪੁਲ ਪੁਲ ਦਿੱਤਾ ਜਾਏ।
ਕਿੱਧਰ ਜਾਣਾ, ਪਾਰ ਜਾਣਾ ਸੀ?
ਹਾਂਜੀ, ਭਰਿਆਲ ਜਾਣਾ ਹੈ।
ਕਿ ਕਦੋਂ ਦੇ ਆਏ ਤੁਸੀਂ?
ਸਵੇਰ ਦੇ ਸੱਤ ਵਜੇ ਦੇ ਆਏ ਦੇ ਆ।
ਹਾਂਜੀ, ਮੇਰਾ ਰਾਜ ਕੁਮਾਰ ਆ ਜੀ, ਪਿੰਡ ਭਰਿਆਲ ਦੇ ਆ। ਤੇ ਸਵੇਰ ਦੇ ਸੱਤ ਵਜੇ ਦੇ ਅਸੀਂ ਆਪਾਂ ਬੈਠੇ ਇੱਥੇ ਆਣ ਕੇ, ਤੇ ਪਾਣੀ ਰਾਤ ਦਾ ਹੀ ਆਇਆ ਦਾ, ਕਿਤੇ ਪੰਜ ਵਜੇ ਦਾ ਆਇਆ ਦਾ ਜਾਂ ਚਾਰ ਵਜੇ ਦਾ ਆਇਆ, ਆਪਾਂ ਨੂੰ ਪਤਾ ਨਹੀਂ। ਜਦੋਂ ਆਇਆ ਅੱਗੇ ਪਾਣੀ ਆਇਆ ਸੀ ਸਾਡੇ ਅੱਗੇ, ਤੇ ਕਾਫੀ ਲੋਕ ਆਏ ਸੀ। ਆਹ ਬੇੜੀ ਬੰਦ ਜੀ, ਬੇੜੀ ਇੰਨੇ ਪਾਣੀ 'ਚ ਕਿੱਥੋਂ ਜਾਣੀ ਆ? ਤੇ ਦਸ ਵੀਹ ਬੰਦੇ, ਚਾਲੀ ਭਾਵੇਂ ਹੋਣ, ਜਿਹੜੇ ਸਾਰੇ ਵਾਰੋ ਵਾਰੀ ਆ ਦੇਖਦੇ ਗਏ, ਮੁੜਦੇ ਗਏ ਤੇ ਇੱਧਰ ਫਸੇ ਆ ਹੁਣ।
ਹੁਣ ਇੱਧਰ ਫਸੇ ਹੋ ਤੁਸੀਂ?
ਤੇ ਖੇਤੀ ਨਹੀਂ, ਪਰਿਵਾਰ ਇੱਧਰ ਹੀ ਆ, ਉੱਧਰ ਵੀ ਆ, ਦੋਵੇਂ ਪਾਸੇ ਵੰਡਿਆ ਪਰਿਵਾਰ ਜੀ।
ਪਰਿਵਾਰ ਉਧਰ ਨੇ?
ਵੀ ਇੱਧਰ ਖੇਤੀਬਾੜੀ ਆਪਣੀ ਤੇ ਬੱਚੇ ਇੱਧਰ ਪੜ੍ਹਦੇ ਆ।
ਹੁਣ ਫਿਰ ਜਾਣਾ ਕਿੱਦਾਂ ਜੀ ਉੱਦਾਂ?
ਤੇ ਹੁਣ ਜਾਣਾ ਦੇਖੋ ਤੁਹਾਡੇ ਸਾਹਮਣੇ ਹੈ ਜੀ, ਪਾਣੀ ਇੰਨਾ ਬਹਾਲ 'ਚ ਹੈ, ਕੋਈ ਆਪਣੇ ਖ ਖਤਰੇ ਦਾ ਕੰਮ ਹੈ, ਇੰਨਾ ਰਿਸਕ ਕੋਈ ਲੈਂਦਾ ਨਹੀਂ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਤੇ ਵਾਪਸ ਹੋਵਾਂਗੇ ਹੁਣ। ਪਰੇਸ਼ਾਨੀ ਬਹੁਤ ਜ਼ਿਆਦਾ ਜੀ, ਪਰੇਸ਼ਾਨੀ ਹੈ ਤੁਹਾਡੇ ਸਾਹਮਣੇ ਦੇਖ ਲਓ। ਹਾਂ, ਜਿਹੜੇ ਵਾਪਸ ਚੱਲ ਗਏ ਨਾ ਸਵੇਰੇ ਵਿਚਾਰੇ ਆਪਣੇ ਘਰਦਿਆਂ ਨੂੰ ਉਠਾਲ ਕੇ ਪੰਜ ਵਜੇ ਰੋਟੀ ਬਣਾ ਕੇ ਲਿਆਂਦੇ ਆ, ਉਹ ਸਾਰੇ ਵਾਪਸ ਹੋ ਗਏ ਨੇ। ਹੁਣ ਜਿਹੜੇ ਕਿਸੇ ਨੇ ਦੁੱਧ ਆਪਣੇ ਮੱਝਾਂ ਮੁੱਝਾਂ ਰੱਖੀਆਂ ਜਾਂ ਡੇਅਰੀ ਪਾਈ ਆ, ਉਹ ਉਹਦਾ ਦੁੱਧ ਖਰਾਬ ਹੋ ਜਾਣਾ। ਉੱਥੇ ਕੋਈ ਫੈਸਿਲਿਟੀ ਹੈ ਨਹੀਂ, ਡਾਕਟਰ ਹੈ ਨਹੀਂ ਗਾ ਇੱਧਰ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ ਵੱਡਾ?
ਨਾ ਜੀ, ਕੀ ਕਹਿੰਦੇ ਡੀ ਸੀ ਸਾਹਿਬ ਆ ਰਿਹਾ, ਅਫਸਰ ਆ ਰਿਹਾ, ਕੋਈ ਨਹੀਂ ਇੱਧਰ, ਕਿਸੇ ਨੇ ਖਬਰ ਨਹੀਂ ਲਈ ਕਿਸੇ ਦੀ ਆਣ ਕੇ। ਇਹ ਪੁਲ ਦਾ ਇੰਨਾ ਰੌਲਾ ਪਿਆ, ਪੁਲ ਹੀ ਨਹੀਂ ਕਿਸੇ ਨੇ ਬਣਾਇਆ ਤੱਕ, ਸੁਣਦਾ ਹੀ ਕੋਈ ਕਿਸੇ ਦੀ। ਪੈਸਾ ਵੀ ਇੰਨਾ ਪਤਾ ਨਹੀਂ ਇਹ ਕਿੰਨਾ ਮਨਜ਼ੂਰ ਹੋਇਆ ਇੱਥੇ, ਅੱਜ ਆਉਂਦਾ ਕੰਮ ਲੱਗਦਾ, ਕੱਲ੍ਹ ਲੱਗਦਾ ਕੰਮ, ਕਿਸੇ ਨੇ ਕੰਮ ਪ੍ਰਸ਼ਾਸਨ ਸੁਣਦਾ ਹੀ ਨਹੀਂ ਕੋਈ। ਆਹ ਦੇਖੋ ਜੀ, ਉਹ ਸੜਕ ਬ- ਉੱਥੇ ਰੁੜ ਰਹੀ ਆ ਤੇ ਦੋ ਕਰੋੜ ਕਹਿੰਦੇ ਰੁਪਈਆ ਅਸੀਂ ਮਨਜ਼ੂਰ ਕਰਦੀ ਆ, ਅੱਗੇ ਹੁਣੇ ਕੀਤਾ ਇਹਨਾਂ ਨੇ, ਤੇ ਉਹ ਹੁਣ ਬੋਰੀਆਂ ਲਾ ਕੇ ਉਹ ਕਹਿੰਦੇ ਸਾਰੀ ਸੜਕ ਥੱਲੇ ਪੈ ਗਈ ਆ।
ਪਰਲੇ ਬੰਨੇ ਪਾਕਿਸਤਾਨ ਹੈ?
ਜਦੋਂ ਟੈ ਆਹ ਪਰਲੇ ਪਾਸੇ ਸੜਕ ਜਿਹੜੀ ਸਾਰੀ ਰੁੜ ਗਈ ਆ।
ਪਰਲੇ ਬੰਨੇ ਪਾਕਿਸਤਾਨ ਹੈ, ਕੌਣ ਹੈ, ਕਿਹੜਾ ਦੇਸ਼ ਹੈ?
ਹਾਂਜੀ ਹਾਂਜੀ, ਅੱਗੇ ਪਾਕਿਸਤਾਨ ਹੀ ਆ ਜੀ। ਅਸੀਂ ਤਾਂ ਕਹਿੰਦੇ ਸਾਨੂੰ ਪਾਕਿਸਤਾਨ ਜਿਹੜਾ ਨਹੀਂ, ਫਿਰ ਤੁਸੀਂ ਇੱਥੇ ਪੁਲ ਬਣਾ ਦਿਓ, ਉੱਧਰ ਨੂੰ ਤੋੜ ਦਿਓ ਸਾਨੂੰ, ਗੇਟ ਖੋਲ ਦਿਓ ਪਾਕਿਸਤਾਨ ਦਾ ਹੀ। ਫਿਰ ਹਾਰ ਕੇ ਫਿਰ ਗੁੱਸੇ 'ਚ ਇਹੋ ਗੱਲ ਕਰ ਰਹੀਆਂ ਅਸੀਂ।
ਕਹਿਣਾ ਕੀ ਹੈ ਵੀ ਸਾਨੂੰ ਪੁਲ ਦਾ ਹੀ ਆ ਸਾਰਾ ਬੜਾ, ਪੁਲ ਬਣਿਆ ਜਾਏ ਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਦੂਰ ਹੋ ਜਾਂਦੀਆਂ, ਸਾਡੇ ਬੱਚੇ ਵੀ ਪੜ੍ਹ ਸਕਦੇ ਆ ਔਰ ਸਾਨੂੰ ਹਰ ਇੱਕ ਸਹੂਲਤ ਜਿਹੜੀ ਇੱਧਰ ਮਿਲ ਸਕਦੀ ਹੈ। ਸਾਡੇ ਫਸ ਗਏ ਦੇ ਆ, ਦਰਿਆ ਦੇ ਫਸੇ ਦੇ ਆ ਸਵੇਰ ਦੇ।
ਹੁਣ ਇੱਧਰ ਇੱਧਰ ਫਸ ਗਏ ਹੋ ਤੁਸੀਂ?
ਜੇ ਕੋਈ ਬੱਚਾ ਬਿਮਾਰ ਹੋ ਜੇ, ਕੋਈ ਡਾਕਟਰ ਨਹੀਂ ਇੱਧਰ, ਕੋਈ ਸਮੀਲ ਆਏ ਨਹੀਂ ਸਾਡੇ ਵੀ।
ਹੁਣ ਕੀ ਕਹਿੰਦੇ, ਕਦੋਂ ਚੱਲਣੀ ਕਿਸ਼ਤੀ, ਪਤਾ ਕੁਛ?
ਕਹਿਣ ਤੇ ਡੇ ਆ ਪਰ ਪਾਣੀ ਜ਼ਿਆਦਾ ਹੈ ਨਾ, ਉਹ ਤਾਂ ਕਹਿਣ ਡੇ ਆ ਵੀ ਪਾਉਂਦੇ ਆ ਪਾਉਂਦੇ ਆ, ਚਾਰ ਵਜੇ ਤੱਕ ਦੇਖਣਾ ਹੀ ਹੈ, ਜੇ ਪੈ ਗਈ ਪੈ ਗਈ, ਨਹੀਂ ਤੇ ਫਿਰ ਵਾਪਸ।
ਦੈਨਿਕ।
ਕਿੰਨੇ ਵਜੇ ਦੇ ਆਏ ਤੁਸੀਂ?
ਅਸੀਂ ਸੱਤ ਵਜੇ ਆਏ, ਸੱਤ ਵਜੇ ਸੱਤ ਵਜੇ ਪਹਿਲਾਂ ਪੂਰ ਪਾਉਂਦੇ ਆ ਨਾ।
ਪਾਰ ਜਾਣਾ?
ਹਾਂਜੀ।
ਤੇ ਪਰਲੇ ਬੰਨੇ ਕਿਹੜਾ ਦੇਸ਼ ਪੈਂਦਾ ਜੀ, ਪਾਕਿਸਤਾਨ ਉਧਰ?
ਹਾਂਜੀ।
ਹੂੰ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਕੀ ਕਹਿਣਾ ਵੀ ਨਹੀਂ ਤੇ ਉੱਧਰ ਮਿਲਾ ਦਿਓ ਸਾਨੂੰ, ਹੋਰ ਕੀ ਹੈ।
ਕਿੱਧਰ?
ਪੁਲ ਬਣਾ ਦਿਓ, ਹੋਰ ਕੋਈ ਗੱਲ ਨਹੀਂ ਹੈ। ਪੁਲ ਬਣ ਜੇ ਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋ ਜਾਂਦੀਆਂ ਨੇ। ਸਾਡੇ ਬੱਚੇ ਵੀ ਪੜ੍ਹ ਸਕਦੇ ਆ, ਹੁਣ ਸਾਡੇ ਬੱਚੇ ਵੀ ਨਹੀਂ ਪੜ੍ਹ ਸਕਦੇ।
ਹੁਣ ਮਾਤਾ ਜੀ ਕਿਹੜੀ ਹੁਣ ਕਿਹੜੀ ਕਿਹੜੀ ਮੁਸ਼ਕਲ ਆ ਰਹੀ ਆ?
ਮੁਸ਼ਕਿਲ ਉਹ ਲੰਘਣ ਦੀ ਜ਼ਿਆਦਾ, ਕਿੱਥੋਂ ਲੰਘੀਏ।